ਕਿ ਪਾਣੀ ਸਿਰ ਤੋਂ ਲੰਘ ਗਿਆ, ਪਰ ਕੁਛ ਪਾਣੀ ਚਲੋ ਕਣਕਾਂ ਵਾਲੀ ਗੱਲ ਵਾਲੇ ਪਾਸੇ ਕਹੀਏ ਕਿ ਪਾਣੀ ਸਿਰ ਤੋਂ ਲੰਘ ਗਿਆ, ਪਰ ਇੱਧਰ ਵਾਲੇ ਜਿਹੜੇ ਪਾਣੀ ਵਾਲਾ ਮਸਲਾ ਹੈ ਨਾ, ਪੰਜਾਬ ਹਰਿਆਣੇ ਦੇ ਪਾਣੀ ਵਾਲਾ ਮਸਲਾ, ਉਹ ਅਜੇ ਵਿੱਚ ਹੀ ਹੈ। ਉਹ ਦੋਨੇ ਕਹਿ ਲਓ ਕਿ ਸਿਰਾਂ ਦੇ ਵੀ ਕਹਿ ਲਈਏ ਜਾਂ ਦੋਨੇ ਰਾਜਾਂ ਦੇ ਵਿੱਚ ਵੀ ਕਹਿ ਲਈਏ, ਉਹ ਹਜੇ ਪੂਰਾ ਉਹਦਾ ਚੱਲ ਰਿਹਾ। ਅੱਜ ਸਪੈਸ਼ਲ ਸੈਸ਼ਨ ਸੀ ਵਿਧਾਨ ਸਭਾ ਦੇ ਵਿੱਚ ਪਾਣੀ ਦੇ ਮਸਲੇ 'ਤੇ, ਅਤੇ ਹਰਿਆਣੇ ਵਾਲੇ ਕਹਿੰਦੇ ਨੇ ਕਿ ਭਾਈ ਸਾਡਾ ਪਾਣੀ ਬਣਦਾ, ਸਾਨੂੰ ਪਾਣੀ ਦਿਓ। ਪੰਜਾਬ ਵਾਲੇ ਕਹਿੰਦੇ ਨੇ ਕਿ ਇੱਕ ਬੂੰਦ ਵੀ ਪਾਣੀ ਨਹੀਂ ਦੇਣਾ, ਸਾਨੂੰ ਵੀ ਲੋੜ ਹੈ। ਅੱਜ ਕੀ ਬਣਿਆ? ਸਾਰੇ ਕੋਈ ਇਕਜੁੱਟ ਹੋਏ, ਕੋਈ ਬਿਆਨਬਾਜ਼ੀ ਇਕੱਠੀ ਹੋਈ, ਜਾਂ ਕੋਈ ਪੰਜਾਬ ਨੂੰ ਵੀ ਇਸ ਚੀਜ਼ ਦੀ ਅਜੇ ਕੋਈ ਸੁੱਧ ਬੁੱਧ ਹੋਈ, ਜਾਂ ਫਿਰ ਅਜੇ ਅਸੀਂ ਵੀ ਗੋਲਮੋਲ ਹੀ ਤੁਰੇ ਫਿਰਦੇ ਹਾਂ?
ਨਹੀਂ, ਦੇਖੋ, ਇੱਕ ਚੀਜ਼ ਤੇ ਸਾਫ਼ ਹੈ ਨਾ ਕਿ ਜਿਹੜਾ ਇਹ ਸੈਸ਼ਨ ਸੀਗਾ, ਸੈਸ਼ਨ ਤੋਂ ਪਹਿਲਾਂ ਆਪਾਂ ਇੱਕ ਸਰਬ ਪਾਰਟੀ ਮੀਟਿੰਗ ਦੇਖੀ ਹੈ, ਤਾਂ ਉਹਦੇ ਵਿੱਚ ਇਹ ਸਥਿਤੀ ਤੇ ਸਾਫ਼ ਸੀ ਬਿਲਕੁਲ ਕਿ ਇਸ ਮੁੱਦੇ ਤੇ, ਕਿਉਂਕਿ ਦੇਖੋ ਜਿਹੜੇ ਲੋਕਲ ਮੁੱਦੇ ਹੁੰਦੇ ਆ ਨਾ, ਕੋਈ ਵੀ ਪਾਰਟੀ ਉਹਦੇ ਤੋਂ ਸਟੈਂਡ ਵੱਖ ਲੈ ਹੀ ਨਹੀਂ ਸਕਦੀ, ਮਿੱਟੀ ਹੋ ਜਾਏਗੀ।
ਹੂੰ ਜੀ ਹੂੰ ਜੀ ਬਿਲਕੁਲ।
ਠੀਕ ਹੈ ਨਾ ਜੀ? ਇੱਥੇ ਤੇ ਤੁਸੀਂ ਭਾਜਪਾ ਵਾਲੇ ਨੂੰ ਵੀ ਕਿਸੇ ਨੂੰ ਪੁੱਛ ਲਓ, ਕਹਿੰਦਾ ਕਿ ਮੈਂ ਵੀ ਪਾਣੀਆਂ ਦਾ ਰਾਖਾ। ਉਹ ਜਿਵੇਂ ਚੱਲੀ ਸੀ ਨਾ ਮੈਂ ਹਾਂ ਹਰਜੀਤ ਮੁਹਿੰਮ, ਤਾਂ ਇੱਥੇ ਪਾਣੀਆਂ ਦੇ ਰਾਖੇ ਹੀ ਤੁਹਾਨੂੰ ਮਿਲਣਗੇ, ਕਿਉਂਕਿ ਕੋਈ ਵੀ ਰਾਜਨੀਤਿਕ ਧਿਰ ਜਿਹੜੀ ਹੁੰਦੀ ਹੈ ਨਾ, ਉਹ ਲੋਕਲ ਮੁੱਦੇ, ਖਾਸ ਤੌਰ ਤੇ ਜਿਹੜੇ ਜਜ਼ਬਾਤੀ ਮੁੱਦੇ ਹੋਣ ਜਾਂ ਕਹਿ ਲਓ ਕਿ ਹੋਂਦ ਦੇ ਨਾਲ ਜੋ ਜੁੜੇ ਮੁੱਦੇ ਹੁੰਦੇ ਆ ਜਾਂ ਕਿਸੇ ਵੀ ਇੱਕ ਬਹੁਤ ਵੱਡੇ ਵਰਗ ਨੂੰ ਪ੍ਰਭਾਵਿਤ ਕਰਨ ਵਾਲੇ ਮੁੱਦੇ ਹੁੰਦੇ ਆ, ਉਹਨਾਂ ਤੋਂ ਹਟਵੀਆਂ ਉਹ ਜਾ ਹੀ ਨਹੀਂ ਸਕਦੀਆਂ ਰਾਜਨੀਤਿਕ ਧਿਰਾਂ।
ਹੂੰ ਜੀ। ਹੂੰ ਹੂੰ ਬਿਲਕੁਲ।
ਤਾਂ ਸੈਸ਼ਨ ਜਿਹੜਾ ਸੀਗਾ, ਉਹ ਸੈਸ਼ਨ ਬੁਲਾਇਆ ਗਿਆ ਸਰਬ ਪਾਰਟੀ ਮੀਟਿੰਗ ਤੋਂ ਬਾਅਦ।
ਹੂੰ
ਉਹਦੇ 'ਚ ਹੁਣ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਕਿ ਸਾਰੇ ਹੀ ਉੱਥੇ ਹੁਣ ਕਿਤੇ ਨਾ ਕਿਤੇ ਇੱਕਮਤ ਨੇ, ਇੱਕ ਸੁਰ ਨੇ।
ਹੂੰ
ਕਾਂਗਰਸ ਨੇ ਪਹਿਲਾਂ ਹੀ ਕਹਿਤਾ ਸੀਗਾ ਕਿ ਅਸੀਂ ਤੁਹਾਡੇ ਨਾਲ ਆ।
ਜੀ।
ਠੀਕ ਹੈ ਜੀ, ਮੁੱਖ ਵਿਰੋਧੀ ਧਿਰ ਸੀਗੀ ਜਿਹੜੀ।
ਹੂੰ ਹੂੰ
ਅਕਾਲੀ ਵੀ ਪਾਣੀਆਂ ਦੇ ਮਾਮਲੇ 'ਚ ਤੁਹਾਨੂੰ ਪਤਾ ਹੀ ਆ, ਉਹਨਾਂ ਦਾ ਸਟੈਂਡ ਵੀ ਸਪਸ਼ਟ ਆ। ਹੁਣ ਕੁੱਲ ਮਿਲਾ ਕੇ ਆਪਾਂ ਦੇਖ ਲਈਏ ਤਾਂ ਉੱਥੇ ਇੱਕ ਤੇ ਮਤਾ ਲਿਆਂਦਾ ਜਾਊਗਾ।
ਹੂੰ
ਹਾਲਾਂਕਿ ਸੁਖਪਾਲ ਸਿੰਘ ਖਹਿਰਾ ਦੇ ਬੋਲਣ ਨੂੰ ਲੈ ਕੇ ਕਾਫੀ ਵਾਦ ਵਿਵਾਦ ਵੀ ਚੱਲਿਆ।
ਜੀ।
ਇਸ ਤੋਂ ਇਲਾਵਾ ਸ਼ਾਇਦ ਬਾਜਵਾ ਸਾਹਿਬ ਤੇ ਉਹਨਾਂ ਦੇ ਜਿਹੜੇ ਵਿਧਾਇਕ ਆ ਗੁਰਪ੍ਰੀਤ ਜੀ, ਉਹਨਾਂ ਦਾ ਵੀ ਇੱਕ ਛੋਟਾ ਜਿਹਾ ਭੇੜ ਹੋਇਆ।
ਹੂੰ
ਉਹਨਾਂ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਜੋ ਕੀਤਾ ਉਹਦੇ ਵਾਸਤੇ ਮਾਫੀ ਮੰਗੋ।
ਜੀ ਬਿਲਕੁਲ।
ਤਾਂ ਉਹਨਾਂ ਕਿਹਾ ਕਿ ਕੇਜਰੀਵਾਲ ਹਰਿਆਣੇ ਨੂੰ ਪਾਣੀ ਦੇਣ ਦੀ ਵਕਾਲਤ ਕਰਨ ਵਾਲੇ ਬਿਆਨ ਤੇ ਮਾਫੀ ਮੰਗ ਲੈਣ, ਅਸੀਂ ਵੀ ਮੰਗ ਲਾਂਗੇ।
ਹੂੰ ਹੂੰ ਹੂੰ
ਮਤਲਬ ਕੋਈ ਉੱਥੇ ਥੋੜਾ ਝੱਟ ਵੀ ਲੱਗਾ ਆਪਸ ਦੇ ਵਿੱਚ ਇਹਨਾਂ ਦਾ।
ਲੱਗਿਆ, ਬਿਲਕੁਲ ਜੀ।
ਪਰ ਹੁਣ ਦੋ ਚੀਜ਼ਾਂ ਨੇ ਕਿ ਇੱਕ ਤੇ ਸ਼ਾਇਦ ਇੱਕ ਭਾਜਪਾ ਦੇ ਖਿਲਾਫ ਆਏਗਾ ਮਤਾ, ਠੀਕ ਹੈ ਨਾ ਜੀ, ਤਾਂ ਇੱਕ ਬੀਬੀਐਮਬੀ ਤੇ ਵੀ ਆ ਸਕਦਾ ਹੈ।
ਹੂੰ ਜੀ।
ਤਾਂ ਮਤਲਬ ਕਿ ਮਤੇ, ਔਰ ਇਸ ਤੋਂ ਪਹਿਲਾਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦੇਵਾਂ ਮੈਂ ਕਿ ਅੱਠ ਮਤੇ ਆ ਚੁੱਕੇ ਨੇ।
ਹੂੰ
ਮਤੇ ਕੁਝ ਲੋਕਾਂ ਨੂੰ ਇਹ ਹੁੰਦਾ ਕਿ ਮਤੇ ਦਾ ਮਤਲਬ ਹੁਣ ਜਿਵੇਂ ਡੈਮ ਸੇਫਟੀ ਐਕਟ ਸੀਗਾ ਜਿਹੜਾ, ਉਹ ਐਕਟ ਬਣ ਚੁੱਕਾ ਹੈ।
ਜੀ।
ਸਾਡੇ ਮਤਲਬ ਕਿ ਤੁਸੀਂ ਦੇਖੋਗੇ ਸੋਸ਼ਲ ਮੀਡੀਆ ਤੇ ਹੁਣ ਉਹ ਮੁੱਦਾ ਭਖ ਰਿਹਾ।
ਹੂੰ।
ਜਿਹੜੀ ਚੀਜ਼ ਐਕਟ ਬਣ ਗਈ, ਹੁਣ ਆਪਾਂ ਕਿਵੇਂ ਐਕਟ ਰੱਦ ਕਰ ਸਕਦੇ ਹਾਂ ਸਟੇਟ ਤੋਂ?
ਬਿਲਕੁਲ ਜੀ।
ਮਤਲਬ ਕਿ ਆਪਾਂ, ਹਾਂ, ਉਹ ਹੁੰਦਾ ਕਿ ਕਿਸੇ ਚੀਜ਼ ਨੂੰ ਤੁਸੀਂ ਨਕਾਰ ਦਿੰਦੇ ਹੋ।
ਹੂੰ।
ਮਤਲਬ ਕਿ ਮਤੇ ਦੀ ਜੇ ਆਪਾਂ ਵਿਆਖਿਆ ਸੌਖੇ ਸ਼ਬਦਾਂ 'ਚ ਕਰਨੀ ਜਾਂ ਸਮਝਣੀ ਹੋਵੇ, ਉਹ ਇਉਂ ਆ ਕਿ ਵਿਧਾਨ ਸਭਾ ਦਾ ਮਤਲਬ ਹੈ ਕਿ ਇੱਕ ਸੂਬਾ, ਸੂਬੇ ਦੀ ਆਵਾਜ਼ ਆ ਆਇਆ, ਮਤੇ ਦਾ ਮਤਲਬ ਆ ਹੋ ਗਿਆ।
ਜੀ। ਹੂੰ। ਮਤੇ ਦਾ ਮਤਲਬ ਜਿੱਥੇ ਸਾਰਿਆਂ ਦਾ ਮਤ ਰਲ ਗਿਆ ਕਹਿ ਲਓ ਨਾ।
ਹਾਂਜੀ ਹਾਂਜੀ, ਇਹ ਆ। ਹੋਰ ਇਹ ਨਹੀਂ ਹੈਗਾ ਕਿ ਡੈਮ ਸੇਫਟੀ ਐਕਟ ਜਿਹੜਾ ਉਹ ਇਹਦੇ ਨਾਲ ਬੰਦ ਹੋ ਜਾਏਗਾ, ਰੱਦ ਹੋ ਜਾਏਗਾ।
ਹੂੰ। ਜੀ।
ਉਹ ਤਾਂ ਕੇਂਦਰ ਨੇ ਲਿਆਂਦਾ, ਠੀਕ ਹੈ ਜੀ।
ਹੂੰ। ਜੀ।
ਉਦੋਂ ਤੇ ਸਾਡੇ ਤੇ ਇੱਥੇ ਕਹਿ ਲਓ ਕਿ ਇਸ ਤਰ੍ਹਾਂ ਦੇ ਬੰਦੇ ਆ, ਉਦੋਂ ਤੇ ਕਿਸੇ ਨੇ ਚਰਚਾ ਹੀ ਨਾ ਕੀਤੀ, ਠੀਕ ਹੈ ਨਾ ਜੀ।
ਜੀ।
ਸਾਡੇ ਡੈਮਾਂ ਦਾ ਕੰਟਰੋਲ ਤੇ ਉਹਨਾਂ ਦੇ ਕੋਲ ਪਹਿਲਾਂ ਹੀ ਸੀਗਾ, ਤਾਂ ਹੀ ਤੇ ਰੌਲਾ ਪਿਆ ਜੀ।
ਪਹਿਲਾਂ ਹੀ ਸੀ, ਇਹ ਤੁਸੀਂ ਕਈ ਦਿਨ ਦੇ ਦੱਸ ਰਹੇ ਹੋ, ਬਿਲਕੁਲ।
ਹਾਂਜੀ, ਤਾਂ ਮਤਲਬ ਕਿ ਇੱਕ ਤੇ ਇਹ ਆ ਕਿ ਮਤਾ ਕੀ ਹੁੰਦਾ, ਉਹ ਆਪਾਂ ਸਮਝ ਲਈਏ ਕਿ ਮਤਾ ਆਊਗਾ ਤਾਂ ਉਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦੀ ਆਵਾਜ਼ ਹੈ ਕਿ ਅਸੀਂ ਪਾਣੀ ਨਹੀਂ ਦੇਣਾ।
ਹੂੰ। ਜੀ। ਹੂੰ। ਹੂੰ।
ਦੂਜੀ ਚੀਜ਼ ਕਿ ਬੀਬੀਐਮਬੀ ਦੇ ਖਿਲਾਫ, ਬੀਬੀਐਮਬੀ ਦੇ ਖਿਲਾਫ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪੰਜਾਬ ਸਰਕਾਰ ਦਾ ਕਾਫੀ ਤਗੜਾ ਆਡਾ ਲੱਗਣ ਜਾ ਰਿਹਾ।
ਹੂੰ।
ਉਹਦੇ 'ਚ ਇਹ ਆ ਕਿ ਇਹਨਾਂ ਨੇ ਜਾ ਕੇ ਹਾਈ ਕੋਰਟ ਦੇ ਵਿੱਚ ਬੀਬੀਐਮਬੀ ਵਾਲਿਆਂ ਨੇ ਇਹ ਪਟੀਸ਼ਨ ਪਾ ਦਿੱਤੀ ਆ ਕਿ ਪੰਜਾਬ ਨੇ ਕਬਜ਼ਾ ਕਰ ਲਿਆ ਉੱਥੇ ਸਾਡੇ ਡੈਮ ਤੇ।
ਜੀ। ਹੂੰ। ਪੁਲਿਸ ਪੁਲਿਸ ਲੈ ਜੀ।
ਹਾਂਜੀ, ਵੀ ਪੁਲਿਸ ਦੀ ਜਿਹੜੀ ਉੱਥੇ ਨਿਯੁਕਤੀ ਆ, ਜਿਹੜੀ ਤੈਨਾਤੀ ਹੈ, ਸੌਰੀ ਤੈਨਾਤੀ ਸ਼ਬਦ ਇਸਤੇਮਾਲ ਕਰਨਾ ਚਾਹੀਦਾ ਹੈ, ਉਹ ਕਹਿੰਦੇ ਕਿ ਇਹਨਾਂ ਨੇ ਇੱਕ ਤਰ੍ਹਾਂ ਨਾਲ ਅਸਿੱਧੇ ਢੰਗ ਨਾਲ ਉੱਥੇ ਕਬਜ਼ਾ ਕਰ ਲਿਆ।
ਹੂੰ। ਜੀ। ਕਬਜ਼ਾ ਕਰ ਲਿਆ ਜੀ।
ਉਹਦੀ ਵੀ ਸੁਣਵਾਈ ਹੋਣੀ ਆ ਬਾਅਦ ਦੁਪਹਿਰ।
ਹੂੰ।
ਪਰ ਗੱਲ ਇਹ ਆ ਕਿ ਹੁਣ ਇੱਕ ਚੀਜ਼ ਸਾਫ਼ ਆ ਕਿ ਹਰਿਆਣੇ ਨੂੰ ਪਾਣੀ ਪੂਣੀ ਨਹੀਂ ਮਿਲਣਾ।
ਜੀ।
ਕਿਉਂ? ਕਿਉਂ ਆਪਾਂ ਵਾਰ-ਵਾਰ ਕਈ ਦਫਾ ਇਹ ਗੱਲ ਕਰ ਚੁੱਕੇ ਆ ਕਿ ਰੌਲਾ ਤੇ ਝਗੜਾ ਤੇ ਜਿਹੜਾ ਹੈਗਾ ਉਹ ਹੈਗਾ ਵੀਹ ਮਈ ਤੱਕ ਦਾ, ਠੀਕ ਹੈ ਨਾ ਜੀ।
ਹੂੰ, ਬਿਲਕੁਲ ਜੀ।
ਤਾਂ ਵੀਹ ਮਈ ਤਾਂ ਹੁਣ ਆਈ ਲਓ।
ਅੱਜ ਪੂਰੇ ਗਿਣ ਕੇ ਚੌਦਾਂ ਪੰਦਰਾਂ ਦਿਨ ਰਹਿ ਗਏ ਨੇ ਬਸ।
ਬੀਬੀਐਮਬੀ ਨੇ, ਹਾਂਜੀ, ਬੀਬੀਐਮਬੀ ਨੇ ਇੱਕ ਦਾਅ ਖੇਡਿਆ ਜਿੱਦਣ ਉੱਥੇ ਮੀਟਿੰਗ ਹੋਈ ਆ ਦਿੱਲੀ 'ਚ।
ਹੂੰ।
ਇਹਨਾਂ ਨੇ ਕੀ ਕੀਤਾ ਕਿ ਫੌਰੀ ਤੌਰ ਤੇ ਇੱਥੇ ਮੀਟਿੰਗ ਰੱਖਤੀ।
ਜੀ।
ਪੰਜਾਬ ਸਰਕਾਰ ਅਸਲ ਦੇ ਵਿੱਚ ਨਾ ਇਸ ਮਾਮਲੇ 'ਚ ਜੇ ਆਪਾਂ ਦੇਖੀਏ ਤਾਂ ਕਿਤੇ ਨਾ ਕਿਤੇ ਜੋ ਕ੍ਰਿਸ਼ਨ ਕੁਮਾਰ ਆ ਉਹ ਬਹੁਤ ਕਹਿ ਲਓ ਕਿ ਖੁੱਲ੍ਹ ਕੇ ਖੇਡ ਰਿਹਾ, ਜਿਵੇਂ ਅੱਜ ਕੱਲ੍ਹ ਪੰਜਾਬ ਦੀ ਕਹਿੰਦੇ ਟੀਮ ਖੇਡ ਰਹੀ ਹੈ ਨਾ
ਹੂੰ। ਜੀ। ਜੀ।
ਬਈ, ਉਹ ਕਿਵੇਂ ਖੇਡ ਰਹੇ ਆ। ਇਹਨਾਂ ਨੇ ਜਦੋਂ ਦਾਅ ਹੇਠ ਲਿਆਂਦਾ ਕਿ ਆਓ ਜੀ ਮੀਟਿੰਗ ਕਰੀਏ,
ਹੂੰ।
ਪੰਜਾਬ ਨੇ ਆਪਣੀ ਬੇਵਸੀ ਜ਼ਾਹਰ ਕੀਤੀ, ਪਰ ਲੌਜਿਕ ਬਹੁਤ ਤਗੜਾ ਸੀਗਾ, ਤਰਕ ਬਹੁਤ ਤਗੜਾ ਸੀਗਾ।
ਹੂੰ।
ਉਹ ਕਹਿੰਦੇ ਕਿ ਦੇਖੋ ਅਸੀਂ ਤੇ ਆਪਣਾ ਸੈਸ਼ਨ ਸੱਦੀ ਬੈਠੇ, ਸਾਡੀ ਤੇ ਸਾਰੀ ਮਸ਼ੀਨਰੀ ਉੱਧਰ ਲੱਗੀ ਹੈ ਤਿਆਰੀ 'ਚ।
ਜੀ।
ਤੇ ਦੂਜੀ ਚੀਜ਼ ਕਿ ਬਈ ਤੁਸੀਂ ਸੱਤ ਦਿਨ ਦਾ ਨੋਟਿਸ ਦੇਣਾ ਹੁੰਦਾ ਹੈ, ਮੀਟਿੰਗ ਇਦਾਂ ਨਹੀਂ ਸੱਦੀ ਜਾਂਦੀ।
ਹੂੰ।
ਮਤਲਬ ਕਿ ਦੇਖੋ ਕੇਂਦਰ ਤੋਂ ਵੀ ਇੱਕ ਤਰ੍ਹਾਂ ਨਾਲ ਝਟਕਾ ਹੀ ਲੱਗਾ ਹਰਿਆਣੇ ਨੂੰ, ਇਹ ਗਏ ਭੱਜ ਕੇ।
ਜੀ।
ਕੇਂਦਰ ਨੇ ਇੱਕ ਫਾਰਮੂਲਾ ਜਿਹਾ ਸੁਝਾਅ ਦਿੱਤਾ ਉੱਥੇ ਕਿ ਭਾਈ ਤੁਸੀਂ ਇਦਾਂ ਕਰੋ, ਲੜੋ ਨਾ ਵੀਰ ਬਣ ਕੇ, ਜਿਵੇਂ ਸਿਆਣੇ ਬੰਦੇ ਪੈ ਹੀ ਜਾਂਦੇ ਆ ਕਿ ਯਾਰ ਸਿਆਣੇ ਬਣੋ ਤੁਸੀਂ, ਲੜੋ ਨਾ, ਵੀ ਇਦਾਂ ਕਰੋ ਕਿ ਧਾਰਾ ਸੁਧਾਰਾ ਕੰਮ ਕਰ ਲਓ।
ਹੂੰ ਸਿਆਣਾ ਬੰਦਾ ਕਰਦਾ ਹੁੰਦਾ ਵਿਚਾਰੇ ਜੀ।
ਮਤਲਬ ਕਿ ਪੰਜਾਬ ਚਾਹੇ ਤੇ ਇਹਨਾਂ ਨੂੰ ਇੱਕ ਵਾਰੀ ਪਾਣੀ ਦੇ ਦੇਵੇ, ਵਾਫਰ ਪਾਣੀ ਦੇ ਦੇਵੇ ਫਾਲਤੂ, ਤੇ ਜਦੋਂ ਇਹਨਾਂ ਦਾ ਫਿਕਸ ਹੋਏਗਾ ਕੋਟਾ ਉਹ ਤੁਹਾਨੂੰ ਉਹਨਾਂ ਦੇ ਦੇਣਗੇ।
ਹੂੰ ਹਾਂ, ਅਗਲੇ ਸੈਸ਼ਨ ਦੇ ਵਿੱਚੋਂ। ਹੂੰ
ਪੰਜਾਬ ਨੇ ਨਹੀਂ ਮੰਨਿਆ ਜੀ, ਇਹਨਾਂ ਨੇ ਤਾਂ ਉੱਥੇ ਇਨਕਾਰ ਕਰ ਦਿੱਤਾ ਸੀਗਾ।
ਜੀ। ਹੂੰ ਹੂੰ
ਕ੍ਰਿਸ਼ਨ ਕੁਮਾਰ ਨੇ ਕਿਹਾ ਕਿ ਨਹੀਂ, ਸਾਡੇ ਵਾਸਤੇ ਅਜਿਹਾ ਕਰਨਾ ਸੰਭਵ ਹੀ ਨਹੀਂ, ਕਿਉਂਕਿ ਅਸੀਂ ਹੁਣ ਟੇਲਾਂ ਤੇ ਪਾਣੀ ਲਈ ਜਾਂਦੇ ਹਾਂ, ਸਾਡੇ ਬਿਆਈ ਚੱਲ ਰਹੀ ਆ, ਭਾਈ ਅਸੀਂ ਤੇ ਨਹੀਂ ਇਦਾਂ ਕਰ ਸਕਦੇ, ਇਦਾਂ ਤਾਂ ਪਿਆਰ ਹੁੰਦੇ ਨਾ।
ਹੂੰ ਜੀ। ਹੂੰ ਹੂੰ
ਤਾਂ ਉਹ ਗੱਲ ਇਹ ਆ ਕਿ ਉਸ ਤੋਂ ਬਾਅਦ ਬੀਬੀਐਮਬੀ ਨੂੰ, ਕਿਉਂਕਿ ਤੁਹਾਨੂੰ ਪਤਾ ਹੀ ਆ ਇਹਦੇ ਵਿੱਚ ਅਸਲ 'ਚ ਕੀ ਆ ਕਿ ਇਹਨਾਂ ਨੇ ਤਵਾਜ਼ਨ ਜਿਹੜਾ ਨਾ ਪੰਜਾਬ ਦਾ ਜੇ ਆਪਾਂ ਦੇਖੀਏ ਕਾਫੀ ਵਧੀਆ ਸੀਗਾ, ਤਵਾਜ਼ਨ ਬਣਿਆ ਹੋਇਆ ਸੀਗਾ, ਪੰਜਾਬ ਦੀ ਹਾਜ਼ਰੀ ਭਰਪੂਰ ਆ।
ਹੂੰ ਹੂੰ ਬਿਲਕੁਲ ਜੀ।
ਹੁਣ ਤੁਸੀਂ ਦੇਖੋ ਨਾ ਕਿ ਸਾਰਾ ਕੁਝ ਕਰਤਾ ਧਰਤਾ ਤੇ ਪੰਜਾਬ ਹੀ ਆ।
ਹੂੰ
ਇਹਨਾਂ ਨੇ ਹੌਲੀ ਹੌਲੀ ਪੰਜਾਬ ਨੂੰ ਬੀਬੀਐਮਬੀ ਦੇ ਵਿੱਚੋਂ ਕਮਜ਼ੋਰ ਕੀਤਾ, ਉਹਦਾ ਫਾਇਦਾ ਚੱਕਣ ਨੂੰ ਫਿਰਦੇ ਆ।
ਹੂੰ
ਹੁਣ ਫਾਇਦਾ ਹੀ ਉਹ ਚੱਕਣ ਨੂੰ ਫਿਰਦੇ ਸੀਗੇ ਕਿ ਦਵਾ ਦਵ ਮੀਟਿੰਗ ਕਰਕੇ ਅਸੀਂ ਕਹੀਏ ਕਿ ਆਹ ਕਰ ਦਿਓ, ਵਾਹ ਕਰ ਦਿਓ ਹਰਿਆਣੇ ਵਾਲੇ।
ਜੀ।
ਤਾਂ ਉੱਥੇ ਫੇਰ ਪੰਜਾਬ ਨੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬੜਾ ਸੋਹਣਾ ਮੂਵ ਖੇਡਿਆ।
ਹਾਂ ਬਿਲਕੁਲ।
ਉਹ ਕਹਿੰਦੇ ਜੀ ਕਿ ਅਸੀਂ ਤੇ ਪਹਿਲਾਂ ਸੈਸ਼ਨ ਵਾਲੀ ਤਿਆਰੀ ਜਿਹੜੀ ਵਿੱਢੀ ਆ ਉਹਨੂੰ ਨੇਪਰੇ ਚਾੜ ਲਈਏ, ਫੇਰ ਕਰਾਂਗੇ ਮੀਟਿੰਗ ਮੂਟਿੰਗ।
ਹੂੰ ਜੀ ਜੀ ਜੀ।
ਤੇ ਉਹ ਤੁਸੀਂ ਸੱਤ ਦਿਨ ਦਾ ਨੋਟਿਸ ਦੇਣਾ ਹੁੰਦਾ। ਤੇ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਖਿੱਚ ਖਚਾ ਕੇ ਕੰਮ ਜਿਹੜਾ ਵੀਹ ਮਈ ਤੱਕ ਦਾ ਹੈ, ਤੇ ਉਧਰ ਨੂੰ ਗੱਲ ਤੁਰੀ ਜਾਂਦੀ ਹੈ ਹੁਣ।
ਸੱਤ ਹੀ ਲਾ ਲਓ ਤੁਸੀਂ ਜੀ। ਹੂੰ ਜੀ
ਬਾਕੀ ਦੇਖੋ ਕੀ ਬਣਦਾ। ਸੈਸ਼ਨ ਜਿਹੜਾ ਕਾਫੀ ਦਿਲਚਸਪ ਰਿਹਾ, ਮਤਲਬ ਕਿ ਕਾਫੀ ਇਤਿਹਾਸ ਵੀ ਉੱਥੇ ਸੌਂਦ ਸਾਹਿਬ ਦੱਸ ਰਹੇ ਸੀਗੇ ਕਿ ਕਿਸ ਤਰ੍ਹਾਂ ਰਾਈਪੇਰੀਅਨ ਲਾਅ ਕਹਿ ਰਹੇ ਸੀ ਉਹ।
ਬਿਲਕੁਲ। ਹੂੰ
ਐਕਚੁਅਲ 'ਚ ਰਾਈਪੇਰੀਅਨ ਲਾਅ ਨਹੀਂ ਹੈਗਾ ਕੋਈ।
ਜੀ।
ਲਾਅ ਜਿਹੜਾ ਹੁੰਦਾ ਉਹ ਕਿਸੇ ਵੀ ਮੁਲਕ ਦੀ ਜਿਹੜੀ ਬਾਉਂਡਰੀ ਹੁੰਦੀ ਹੈ ਉਹਦੇ ਵਿੱਚ ਲਾਗੂ ਹੁੰਦਾ ਹੈ, ਪਰ ਇੱਕ ਹੁੰਦਾ ਸਿਧਾਂਤ, ਪ੍ਰਿੰਸੀਪਲ ਜਿਸ ਨੂੰ ਆਪਾਂ ਕਹਿ ਦਿੰਦੇ ਹਾਂ ਜੀ।
ਹੂੰ ਜੀ।
ਅਸੂਲਨ ਇਸ ਨੂੰ ਆਪਾਂ ਸਿਧਾਂਤ ਹੀ ਗਿਣਦੇ ਹਾਂ, ਜਿਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਅਕਸਰ ਇਹ ਜਿਹੜੀ ਟਰਮ ਹੈ ਇਸਤੇਮਾਲ ਕੀਤੀ ਜਾਂਦੀ ਹੈ ਰਾਈਪੇਰੀਅਨ, ਵੀ ਪੰਜਾਬ ਇੱਕ ਰਾਈਪੇਰੀਅਨ ਸਟੇਟ ਆ।
ਹੂੰ ਜੀ।
ਪਰ ਉਹ ਚਲੋ ਹੋ ਜਾਂਦਾ ਕਿਤੇ। ਤਾਂ ਕਹਿਣ ਦਾ ਭਾਵ ਇਹ ਆ ਕਿ ਉਹਨਾਂ ਨੇ ਕਾਂਗਰਸ ਤੇ ਇਹ ਕਹਿ ਕੇ ਨਿਸ਼ਾਨਾ ਕੱਸਿਆ ਕਿ ਦਰਅਸਲ ਜਦੋਂ ਨਹਿਰੀ ਢਾਂਚਾ ਇੱਥੇ ਬਣਾਇਆ ਗਿਆ, ਡੈਮ ਵਗੈਰਾ ਬਣੇ, ਉਹ ਜਿਹੜਾ ਸਿਧਾਂਤ ਆ ਉਹ ਸਾਰਾ ਕੁਝ ਜਿਹੜਾ ਸਟਰਕਚਰ ਖੜਾ ਕੀਤਾ ਗਿਆ ਉਹ ਹੀ ਉਸ ਸਿਧਾਂਤ ਦੇ ਉਲਟ ਸੀ।
ਹੂੰ ਜੀ। ਹੂੰ
ਤਾਂ ਹੀ ਗਾਂਹ ਜਾ ਕੇ ਫਿਰ ਬਾਜਵਾ ਹੋਰੀ ਭਿੜੇ ਵੀ ਹੈ ਨਾ। ਸੋ ਕਹਿਣ ਦਾ ਮਤਲਬ ਇਹ ਹੋਇਆ ਕਿ ਕੁਝ ਇਤਿਹਾਸਕ ਜਾਂ ਕਹਿ ਲਓ ਕਿ ਪੰਜਾਬ ਨਾਲ ਜੁੜੇ ਬਹੁਤ ਮਹੱਤਵਪੂਰਨ ਨੁਕਤੇ ਉੱਥੇ ਹੁਣ ਤੱਕ ਵਿਚਾਰੇ ਗਏ।
ਜੀ। ਤੱਥ ਸਾਹਮਣੇ ਆਏ, ਬਿਲਕੁਲ।
ਅੱਛੀ ਗੱਲ ਹੈ ਜੀ, ਚੰਗੀ ਗੱਲ ਆ।
ਹੂੰ
ਤੇ ਬਾਕੀ ਮਾਨ ਸਾਹਿਬ ਡਟੇ ਪਏ ਨੇ, ਦੇਖ ਲਾ ਕਬੀਲਦਾਰ ਡਟਿਆ ਪਿਆ, ਹਾਲ ਫਿਲਹਾਲ ਤੇ ਇਹ ਹੈ ਜੀ।
ਹੂੰ ਪਹਿਲੀ ਵਾਰੀ ਖੈਰ ਇੰਨੇ ਜ਼ੋਰ ਨਾਲ ਡਟੇ ਹੋਏ ਵੇਖ ਰਹੇ ਕਈ ਸਾਲਾਂ ਤੋਂ।
ਜੀ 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 ਬਿਲਕੁਲ ਜੀ।
ਖੈਰ ਜੀ, ਜਸਤਾਰ ਸਿੰਘ ਜੀ ਕਹਿ ਰਹੇ ਨੇ ਕਿ ਬੀਬੀਐਮ ਦੇ ਮਾਮਲੇ ਵਿੱਚ ਕਹਿੰਦੇ ਹਾਈ ਕੋਰਟ ਚਲੀ ਗਈ ਹੈ, ਬੀਬੀਐਮ ਕਹਿੰਦੀ ਹੈ ਕਿ ਪੁਲਿਸ ਹਟਾਈ ਜਾਵੇ। ਔਰ ਬਲਜਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਪਾਣੀ ਤੇ ਕਿਸਾਨ ਯੂਨੀਅਨ ਜਿਹੜੀ ਆ ਉਹ ਇੱਕਦਮ ਮੱਧਮ ਐਤਕੀ ਲੱਗ ਰਹੀ ਹੈ।
ਉਹ ਕਿਸਾਨ ਯੂਨੀਅਨ ਵਾਲੇ ਤੇ ਮੱਧਮ ਆਪੇ ਹੀ ਆ, ਇਹ ਅੱਜ ਫਿਰਦੇ ਸੀ ਧਰਨਾ ਲਾਉਣ ਨੂੰ ਉੱਥੇ ਸ਼ੰਭੂ, ਕਹਿੰਦੇ ਵੀ ਸਾਡਾ ਸਮਾਨ ਜਿਵੇਂ ਨਾ ਸਾਡਾ ਦਿਲ ਮੋੜ ਦੇ, ਸਾਡਾ ਦਿਲ ਮੋੜ ਨਹੀਂ, ਇਹ ਕਹਿੰਦੇ ਕਿ ਸਾਡੀਆਂ ਟਰਾਲੀਆਂ ਮੋੜੋ।
ਜੀ। ਹੂੰ। ਹਾਂ, ਸਾਡਾ ਸਮਾਨ ਮੋੜ ਜੀ।
ਇਹਨਾਂ ਨੇ ਉੱਥੇ ਕੱਟ ਵੱਟ ਰੱਖਣਾ ਸੀਗਾ, ਤਾਂ ਉਹਨਾਂ ਨੇ ਕੀ ਕੀਤਾ ਕਿ ਰਾਤ ਹੀ ਪੁਲਿਸ ਚਾੜ ਦਿੱਤੀ।
ਹੂੰ।
ਇਦਾਂ ਲੱਗਦਾ ਮਾਨ ਸਾਹਿਬ ਕਿਸਾਨਾਂ ਦੇ ਨਾਲ ਤੇ ਖਾਸੇ ਹੀ ਨਾਰਾਜ਼ ਚੱਲ ਰਹੇ ਆ, ਤੇ ਇਹ ਨਜ਼ਰਬੰਦ ਕਰਨਾ ਹੈ ਤੇ ਉਲਟਾ ਇੱਕ ਪੋਸਟ ਪਾ ਦਿੱਤੀ ਨੇ ਕਿ ਭਾਈ ਲੋਕਾਂ ਨੂੰ ਖੱਜਲ ਨਾ ਕਰਿਓ, ਮਤਲਬ ਸਾਨੂੰ ਮਜਬੂਰ ਹੋਣਾ ਪਵੇ, ਅਸੀਂ ਤੁਹਾਡੇ ਤੇ ਬੜੀ ਕਰੜਾਈ ਕਰ ਦਿਆਂਗੇ, ਸਖਤ ਕਾਰਵਾਈ ਕਰਾਂਗੇ।
ਹੂੰ। ਹੂੰ। ਜੀ, ਸਖਤ ਐਕਸ਼ਨ ਬਿਲਕੁਲ।
ਤਾਂ ਉਹ ਇੱਕ ਤਰ੍ਹਾਂ ਨਾਲ ਸਾਫ਼ ਮੈਸੇਜ ਹੈ ਕਿ ਭਾਈ ਉਹ ਧਰਨੇ ਮੁਜ਼ਾਹਰਿਆਂ ਵਾਲਾ ਜਿਹੜਾ ਸਿਸਟਮ ਸੀ ਨਾ, ਉਹ ਲੱਦ ਗਏ, ਉਹ ਦਿਨ ਲੱਦ ਗਏ।
ਜੀ। ਹੂੰ ਹੂੰ।
ਇਹ ਹੁਣ ਬਹੁਤ ਵੱਡਾ ਚੈਲੰਜ ਹੈ, ਲਿਖ ਕੇ ਮੁੱਖ ਮੰਤਰੀ ਦੇ ਅਧਿਕਾਰਤ ਪੇਜ ਤੋਂ ਪਾਇਆ ਜਾਣਾ।
ਬਿਲਕੁਲ ਬਿਲਕੁਲ। ਜੀ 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 ਬਿਲਕੁਲ।
ਹਾਲਾਂਕਿ ਲੋਕ ਇਹ ਸਵਾਲ ਕਰ ਰਹੇ ਨੇ ਕਿ ਹਾਲੇ ਪਰਸੋਂ ਚੌਥ ਤੁਸੀਂ ਕੀ ਕਰਕੇ ਹਟੇ ਜੇ, ਤੁਸੀਂ ਵੀ ਤੇ ਭਾਜਪਾ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਹੈ ਨਾ।
ਜੀ।
ਤਾਂ ਇਹ ਕਾਫੀ ਕਹਿ ਲਓ ਕਿ ਮਾਮਲਾ ਜਿਹੜਾ ਨਾ ਦਿਲਚਸਪ ਬਣ ਗਿਆ ਕਿ ਹੁਣ ਤੇ ਕਿਸਾਨ ਆਗੂ ਖਾਸ ਤੌਰ ਤੇ ਡੱਲੇਵਾਲ ਹੋਰਾਂ ਨਾਲ ਤੇ ਪਤਾ ਨਹੀਂ ਕੀ ਚੱਕਰ ਚੱਲ ਰਿਹਾ ਕਿ ਉਹਨਾਂ ਨੂੰ ਤਾਂ ਨਿਕਲ ਨਹੀਂ ਦੇ ਰਹੇ।
ਦਿਲਚਸਪ ਹੈ ਬਿਲਕੁਲ। ਨਿਕਲ ਨਹੀਂ ਦੇ ਰਹੇ ਬਿਲਕੁਲ, ਘਰੇ ਹੀ ਉਹਨਾਂ ਨੂੰ ਤੇ ਪਈ ਕਹਿ ਲੈਂਦੇ ਵੀ ਇੱਥੇ ਹੀ ਬੈਠੋ ਤੁਸੀਂ, ਪੁਲਿਸ ਵਾਲੇ ਉੱਥੇ ਹੀ ਭੇਜ ਦਿੰਦੇ ਆ। ਖੈਰ ਨਾਰਾਜ਼ ਨਹੀਂ ਹੁਣ ਉਹਨਾਂ ਦੀ ਵੋਟ ਦੀ ਲੋੜ ਨਹੀਂ, ਭੱਟੀ ਸਾਹਿਬ ਕਹਿ ਰਹੇ ਨੇ। ਖੈਰ ਭਾਈ ਜੀ ਇਹ ਤਾਂ ਦੇਖੋ ਹੁਣ ਵੋਟ ਦੀ ਲੋੜ ਤੇ
ਨਹੀਂ, ਵੋਟ ਦੀ ਲੋੜ ਤੇ ਚਲੋ ਸਿਆਸੀ ਧਿਰਾਂ ਨੂੰ ਰਹਿੰਦੀ ਹੈ ਜੀ, ਤੇ ਪਰ ਕਾਫੀ ਮੈਂ ਕਹਿੰਦਾ ਕਿ ਯਾਰ ਇਹ ਇਦਾਂ ਨਹੀਂ ਤਾਂ ਆਪਾਂ ਛੇਤੀ ਕਿਤੇ ਦੇਖਦੇ ਨਹੀਂ ਬਿਆਨ ਐਡਾ ਤਗੜਾ, ਕਾਫੀ ਹਾਂਜੀ ਜ਼ੋਰਦਾਰ ਢੰਗ ਦੇ ਨਾਲ ਚੇਤਾਵਨੀ ਦਿੱਤੀ ਹੈ ਸਿੱਧੇ ਤੌਰ ਤੇ ਕਹਿ ਲਓ ਕਿ ਮੁੱਖ ਮੰਤਰੀ ਨੇ।
ਹੂੰ ਹੂੰ। ਹੂੰ ਬਿਲਕੁਲ, ਧਰਨੇ ਪ੍ਰਦਰਸ਼ਨ ਵਗੈਰਾ ਤਾਂ ਹੁੰਦੇ ਰਹਿੰਦੇ ਸੀ, ਇਹ ਤਾਂ ਚੱਲ ਰਿਹਾ ਸੀ ਕੰਮ। ਹੂੰ। ਖਾਸ ਪੋਸਟ ਪਾਈ ਹੋਈ ਹੈ। ਖੈਰ ਜੀ ਦੇਖੋ ਜੀ, ਟਰੈਕਟਰ ਟਰਾਲੀ ਤੇ ਮਾਨ ਸਰਕਾਰ ਕਿਉਂ ਨਹੀਂ ਵਾਪਸ ਕਰ ਰਹੇ, ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ। ਚਲੋ ਇਹ ਚੀਜ਼ ਬਈ ਆਪਾਂ ਛੱਡਦੇ ਹਾਂ, ਹੁਣ ਵਾਪਸ ਹੁੰਦੀਆਂ ਨੇ, ਕਿਉਂਕਿ ਪਾਣੀ ਵਾਲਾ ਮਸਲਾ ਵੀ ਹੈ ਐਤਕੀ ਤੇ ਹੁਣ ਮਾਨ ਸਾਹਿਬ ਵੀ ਉਲਝੇ ਹੋਏ ਨੇ ਪਾਣੀ ਵਾਲੇ ਮਸਲੇ ਦੇ ਵਿੱਚ। ਪਰ ਆਪਾਂ ਥੋੜ੍ਹਾ ਜਿਹਾ ਰਾਜਨੀਤੀ ਤੋਂ ਹਟ ਕੇ ਇੱਕ ਹੋਰ ਮਸਲੇ 'ਤੇ ਗੱਲ ਕਰ ਲਈਏ, ਫਿਰ ਆਪਾਂ ਮੁੜ ਕੇ ਇੱਥੇ ਹੀ ਆਵਾਂਗੇ, ਕਿਉਂਕਿ ਰਾਜਨੀਤੀ ਤੋਂ ਬਿਨਾਂ ਤਾਂ ਖਬਰਾਂ ਦਾ ਸਵਾਦ ਹੀ ਨਹੀਂ ਆਉਂਦਾ, ਉਹਦੇ ਵਿੱਚ ਹੀ ਕੋਈ ਨਾ ਕੋਈ ਨਵੀਂ ਚੀਜ਼ ਨਿਕਲ।